ਅਸੀਂ ਤਾਂ ਆਪਦੇ ਐਮਐਲਏ ਨੂੰ ਕੱਢ ਦਿੰਦੇ ਹਾਂ ਜੀ। ਆ ਦੋ ਤਿੰਨ ਐਮਐਲਏ ਸਾਡੀ ਮਿਲੀ ਸ਼ਿਕਾਇਤ, ਆ ਜਾ ਯਾਰ, ਤੈਨੂੰ ਇਸ ਕਰਕੇ ਅਸੀਂ ਐਮਐਲਏ ਬਣਾਇਆ ਸੀ ਕਿ ਪੈਸੇ ਲਵੇਂ, ਅਸੀਂ ਇਸ ਕਰਕੇ ਇਸ ਪੋਲਿਟਿਕਸ ਦੇ ਵਿੱਚ ਆਏ ਸੀ ਕਿ ਪੈਸੇ ਕਮਾਈਏ। ਪੈਸੇ ਤਾਂ ਫਿਰ ਉਧਰੋਂ ਕਮਾਈ ਜਾਂਦੇ ਸੀ। ਉਹ ਤਾਂ ਮੈਨੂੰ ਅੱਜ ਹੀ ਬੁਲਾਉਂਦੇ ਨੈਟਫਲਿਕਸ ਵਾਲੇ ਵੀ ਆ ਜਾ, ਫੜ ਲਓ ਜੀ, ਰੰਗੇ ਹੱਥੀ ਫੜ ਲਏ ਜੀ। ਉਹਦਾ ਕੋਈ ਨਹੀਂ ਹੋਣਾ, ਉਹ ਕਿਤੇ ਹੋਰ ਜਾ ਕੇ ਰੰਗ ਲੈਂਦਾ। ਉਹ ਸਿੱਧੀ ਨੌਕਰੀ ਤੋਂ ਕੱਢੋ ਉਹਨੂੰ ਵੀ ਚੰਗਾ ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਕਰਤਾ ਕੰਮ, ਹੋਰ ਲਿਆਉਂਦੇ ਹਾਂ। ਸੋ ਇਸ ਕਰਕੇ ਇਹ ਕਰਨਾ ਪਊਗਾ ਜੀ, ਹੋਰ ਕੋਈ ਤਰੀਕਾ ਨਹੀਂ। ਸੋ ਇਸ ਕਰਕੇ ਮੈਂ ਤੁਹਾਡੇ ਚੋਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਇਆ। ਤੁਹਾਡੇ ਚੋਂ ਮੈਨੂੰ ਬਹੁਤ ਸਾਰੇ ਲੀਡਰ, ਬਹੁਤ ਸਾਰੇ ਵੱਡੇ ਵੱਡੇ ਵਕੀਲ, ਬਹੁਤ ਸਾਰੇ ਵੱਡੇ ਵੱਡੇ ਅਫਸਰ ਤੁਹਾਡੇ ਚੋਂ ਨਿਕਲਣਗੇ। ਇਸ ਨਿਯੁਕਤੀ ਭਵਨ 'ਚ ਤੁਸੀਂ ਆਏ ਹੋ, ਇਹ ਯਾਦਗਾਰੀ ਹੋਊ। ਮੈਂ ਕੁਛ ਨਹੀਂ ਹੈਗਾ ਵੀ ਕੁਛ ਮੁੰਡੇ ਨੇ ਕਿਹਾ ਹੋਰ ਵਾਲੇ ਨੇ ਵੀ ਮੈਂ ਤੁਹਾਨੂੰ ਦੇਖਣ ਆਇਆ ਜੀ, ਪਰਸੋਂ ਤਾਂ ਮੈਨੂੰ ਹੋਰ ਜੌਬ ਮਿਲੂਗੀ, ਜਾਂ ਕਿਹਾ ਸੀ ਲਾਈਵ ਪਹਿਲੀ ਵਾਰ ਦੇਖਿਆ ਜੀ, ਮੈਨੂੰ ਨੌਕਰੀ ਤੋਂ ਵੀ ਉੱਪਰ ਪਠਾਨਕੋਟ ਵਾਲੇ ਮੁੰਡੇ ਨੇ ਧਾਰਕ ਨਾਲ। ਸੋ ਇਹ ਕੋਈ ਗੱਲ ਨਹੀਂ, ਏਦਾਂ ਹੋ ਜਾਂਦਾ। ਅਸੀਂ ਵੀ ਬਹੁਤ ਸਾਰੇ ਕਲਾਕਾਰਾਂ ਨੂੰ ਦੇਖਣ ਨੂੰ ਤਰਸਦੇ ਹੁੰਦੇ ਸੀ ਵੀ ਯਾਰ ਸਾਨੂੰ ਜੇ ਕਿਤੇ ਇਹਨਾਂ ਦਾ ਸ਼ੋਅ ਦੀ ਟਿਕਟ ਟੁਕਟ ਤਾਂ ਕਿੱਥੇ ਖਰੀਦ ਸਕਦੇ ਸੀਗੇ, ਵੀ ਚਿਰ ਚੋਰੀਆਂ ਚਾਰੀਆਂ ਵੜ ਜਾਈਏ ਪੁਲਿਸ ਵਾਲਿਆਂ ਨਾਲ ਗੱਲ ਕਰਕੇ। ਤੇ ਪਰ ਉਹੀ ਕਲਾਕਾਰ ਹੁਣ ਅੱਜ ਕੱਲ੍ਹ ਮੇਰੇ ਦੋਸਤ ਨੇ ਜਾਂ ਮੇਰੇ ਨਾਲ ਬਹਿੰਦੇ ਉੱਠਦੇ ਨੇ। ਹਜ਼ਾਰਾਂ ਲੋਕਾਂ ਨੇ ਸੋਚਿਆ ਹੋਣਾ ਸਚਿਨ ਤੇਂਦੁਲਕਰ ਜਾਂ ਵਿਰਾਟ ਕੋਹਲੀ ਸਾਡਾ ਰੋਲ ਮਾਡਲ ਹੈ। ਮਗਰ ਹਜ਼ਾਰਾਂ ਲੱਖਾਂ ਨੇ ਸੋਚਿਆ ਹੋਊ, ਲੱਖਾਂ ਚੋਂ ਇੱਕ ਅੱਧਾ ਹੀ ਹੋਊਗਾ ਜਿਹੜਾ ਉਹਨੂੰ ਮਿਲ ਵੀ ਸਕਦਾ ਹੋਊਗਾ, ਜਾਂ ਫਿਰ ਵਿਰਾਟ ਕੋਹਲੀ ਜਿਹਨੂੰ ਕਹਿੰਦਾ ਹੋਵੇ ਕਿ ਮੈਂ ਤੇਰਾ ਫੈਨ, ਉਹਦਾ ਇਹ ਤਾਂ ਰੇਅਰੈਸਟ ਆਫ ਰੇਅਰ ਹੋ ਜਾਂਦਾ। ਸੋ ਉਹ ਹੁਣ ਇਹ ਤੋਂ ਵੱਧ ਹੋਰ ਕੀ, ਹੁਣ ਰੱਬ ਨੂੰ ਥੱਲੇ ਲਾਉਣਾ ਜੀ, ਇਹ ਤੋਂ ਵੱਧ ਹੋਰ ਕੀ ਕਰੀਏ, ਹੁਣ ਕੀ ਦੇ ਦੇ ਰੱਬ ਹੁਣ। ਸੋ ਹਰ ਵਕਤ ਮਿਹਨਤ ਕਰੋ, ਬਾਕੀ ਫਲ ਫੁੱਲ ਲਾਉਣਾ ਉਹਦਾ ਕੰਮ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਜੇ ਮਾਲੀ ਹਰ ਰੋਜ਼ ਦੇਖੀ ਜਾਇਆ ਕਰੇ ਉਹਨਾਂ ਨੂੰ ਕਲੀਆਂ ਨੂੰ ਐ ਹੱਥ ਲਾ ਲਾ ਕੇ, ਉਹ ਤਾਂ ਆਪੇ ਭੋਰ ਦੂਗਾ ਹੱਥਾਂ ਨਾਲ ਹੀ। ਫਲ ਫੁੱਲ ਲਾਉਣਾ ਉਹਦਾ ਕੰਮ ਹੈ, ਮਾਲੀ ਦਾ ਕੰਮ ਪਾਣੀ ਪਾਉਣਾ ਬਸ। ਮੈਂ ਤੁਹਾਡਾ ਮਾਲੀ ਹਾਂ, ਮੇਰਾ ਕੰਮ ਹੈ ਤੁਹਾਨੂੰ ਵਧੀਆ ਐਜੂਕੇਸ਼ਨ ਦੇਣਾ, ਮਾਹੌਲ ਦੇਣਾ, ਤੁਹਾਡੀ ਡਿਗਰੀ ਮੁਤਾਬਕ ਤੁਹਾਨੂੰ ਕੰਮ ਦੇਣਾ, ਨੌਕਰੀ ਦੇਣੀ। ਅੱਗੇ ਫਲ ਫੁੱਲ ਤੁਸੀਂ ਆਪਦੇ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਮਸ਼ਹੂਰ ਬੰਦੇ ਬਾਰੇ ਅਫਵਾਹਾਂ ਫੈਲਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ, ਉਹਨੂੰ ਐਂ ਹੋ ਗਿਆ, ਹੋਇਆ ਕੁਛ ਨਹੀਂ ਹੁੰਦਾ ਉਹਨੂੰ। ਅਫਵਾਹਾਂ ਦਾ ਮਤਲਬ ਹੀ ਪਹਿਲੀ ਅਫਵਾਹਾਂ ਦਾ ਮਤਲਬ ਹੀ ਮਸ਼ਹੂਰੀ ਹੁੰਦਾ ਅਸਲ 'ਚ। ਜਿੱਦੇ ਤੁਹਾਡੇ ਬਾਰੇ ਅਫਵਾਹ ਫੈਲ ਗਈ, ਸਮਝ ਲਓ ਤੁਸੀਂ ਮਸ਼ਹੂਰ ਹੋ ਗਏ।
ਤੁਹਾਨੂੰ ਪਤਾ ਮੇਰੇ ਬਾਰੇ ਕੀ ਅਫਵਾਹ ਫੈਲ ਗਈ ਸੀ? ਕਰਮਜੀਤ ਵੀ ਨਾਲ ਹੀ ਸੀ। ਮੈਂ ਲੁਧਿਆਣੇ ਆ ਗਿਆ ਕਲਾਕਾਰੀ ਦੇ ਤੌਰ ਤੇ, ਮੈਂ ਹਿੱਟ ਹੋ ਗਿਆ 17.5 ਸਾਲ ਦੀ ਉਮਰ 'ਚ ਹੀ। ਕੁਲਫੀ ਗਰਮਾ ਗਰਮ ਜੇ ਉਹ ਕੈਸਟਾਂ ਆ ਗਈਆਂ। ਉਸ ਵੇਲੇ ਮੋਬਾਈਲ ਹੁੰਦੇ ਨਹੀਂ ਸੀ। ਅਫਵਾਹ ਫੈਲ ਗਈ ਵੀ ਐਕਸੀਡੈਂਟ 'ਚ ਭਗਵੰਤ ਮਾਨ ਤਾਂ ਨਿਬੜ ਗਿਆ ਕੰਮ। ਮੇਰੇ ਯਾਰ ਦੋਸਤ ਜਮਾ ਜਿਹੜੇ ਅਸਲੀ ਜਿਗਰੀ, ਉਹਨਾਂ ਨੇ 4-5 ਨੇ ਬਣਾਇਆ ਅਫਸੋਸ ਦਾ ਪ੍ਰੋਗਰਾਮ। ਤੂੰ ਵੀ ਨਾਲ ਹੀ ਸੀ ਵੀਰੇ, ਹੈ ਸੰਸਕਾਰ ਤੇ ਗਿਆ ਸੀ ਤੂੰ ਵੀ। ਪਿੰਡ ਜਾ ਵੜੇ ਜੀ, ਸਾਡੇ ਪਿੰਡ ਜਾ ਵੜੇ ਸੁਨਾਮ ਤੋਂ। ਤੇ ਪਿੰਡ ਜਾ ਕੇ ਇਹਨਾਂ ਦੇਖਿਆ ਵੀ ਮੇਰੀ ਮਾਂ ਤਾਂ ਚੁੱਲ੍ਹੇ ਚੌਂਕੇ ਤੇ ਕੰਮ ਕਰੀ ਜਾਂਦੀ ਹੈ, ਘਰੇ ਪੱਲੀ ਪੁੱਲੀ ਕੋਈ ਵਿਛੀ ਨਹੀਂ ਹੋਈ, ਵੀ ਕੋਈ ਰੋਣ ਧੋਣ ਵੀ ਨਹੀਂ ਹੈਗਾ ਨਾ। ਕਹਿੰਦੇ ਫਿਰ ਹਜੇ ਪਤਾ ਨਹੀਂ ਲੱਗਿਆ ਹੋਣਾ, ਹਜੇ ਅੱਛਾ ਆਪਦੇ ਆਪ ਨੂੰ ਸਹੀ ਕਹਿ ਰਹੇ ਨੇ, ਹਜੇ ਪਤਾ ਨਹੀਂ ਲੱਗਿਆ ਹੋਣਾ, ਅੱਜ ਕੱਲ੍ਹ ਤੁਹਾਨੂੰ ਪਤਾ ਬਾਅਦ ਚ ਦੱਸਦੇ ਆ, ਬਾਅਦ ਚ ਦੱਸਦੇ ਆ। ਆਪਾਂ ਵੀ ਨਾ ਦੱਸੀਏ ਹਜੇ ਫਿਰ ਐਵੇਂ ਬੇਬੇ ਹੌਂਕਾ ਨਾ ਲੈ ਜੇ ਹਨਾ, ਕੱਲਾ ਕੱਲਾ ਪੁੱਤ ਹੈ। ਤੇ ਬਹਿ ਗਏ, ਉਹਨੂੰ ਚਾਹ ਬੜਾ ਪਿਆਤੀ ਤੇ ਕੋਈ ਗੱਲਾਂ ਗੱਲਾਂ 'ਚ ਪੁੱਛ ਲਏ ਹੋਰ ਭਗਵੰਤ ਦਾ, ਅਸੀਂ ਤਾਂ ਇੱਧਰ ਆਏ ਸੀ, ਉੱਧਰ ਜਾਂਦੇ ਸੀ, ਮੈਂ ਚਲੋ ਘਰੇ ਭਗਵੰਤ ਦਾ ਹਾਂ ਭਾਈ ਘਰ 2 ਘੰਟੇ ਪਹਿਲਾਂ ਫੋਨ ਆ ਕੇ ਹਟਿਆ ਤੇ ਕਿਤੇ ਪ੍ਰੋਗਰਾਮ ਤੇ ਗਿਆ ਹੋਇਆ ਲੁਧਿਆਣੇ ਤੋਂ। ਅੱਛਾ ਅੱਛਾ, ਉਹ ਕਹਿੰਦੇ ਆਪਾਂ ਨੂੰ ਕਦੋਂ ਪਤਾ ਲੱਗਾ? ਉਹ ਕਹਿੰਦਾ ਕੱਲ੍ਹ ਰਾਤ ਮਰਿਆ ਉਹ ਤਾਂ। ਉਹ ਕਹਿੰਦਾ 2 ਘੰਟੇ ਪਹਿਲਾਂ ਫੋਨ ਕਰਕੇ ਹਟਿਆ ਯਾਰ। ਤੇ ਇਹਨਾਂ ਨੇ ਆ ਕੇ ਸੁਨਾਮ ਮੈਨੂੰ ਫੋਨ ਕੀਤਾ, ਮੈਂ ਕਿਤੇ ਸ਼ੋਅ ਤੋਂ ਆਇਆ, ਮੈਂ ਕਿਹਾ, ਕਹਿੰਦੇ ਯਾਰ ਤੂੰ ਕਿਵੇਂ ਆ? ਮੈਂ ਠੀਕ ਹੈ। ਜਿਉਂਦਾ? ਮੈਂ ਕਿਹਾ ਯਾਰ ਜੇ ਬੋਲਦਾ ਮੈਂ ਜਿਉਂਦਾ ਹੀ ਆ। ਕਹਿੰਦੇ ਯਾਰ ਅਸੀਂ ਤਾਂ ਅਫਸੋਸ ਕਰਿਆ ਅੱਜ ਯਾਰ, ਆ ਨਾਲ ਹੀ ਸੀ ਬਈ, ਹਾਂ ਇਹ ਨਿਬੇੜਿਆ ਆਏ ਸੀ ਕੰਮ। ਸੋ ਐਂ ਹੋਣਾ, ਐਂ ਚੱਲੀ ਮੇਰੇ ਵਰਤ ਐਂ ਹੋਣਾ। ਉਹ ਟਵੀਟ ਕਰਕੇ, ਹੁਣ ਟਵੀਟ ਕਰਕੇ ਕਹਿੰਦੇ ਨੇ ਵੀ ਲਾ ਵੀ ਖਤਮ ਹੈ ਕੰਮ, ਨਿਬੜ ਗਿਆ। ਜਿੰਨਾ ਚਿਰ ਪਬਲਿਕ ਨਾਲ ਹੈ ਔਰ ਜਿੰਨਾ ਚਿਰ ਪਰਮਾਤਮਾ ਨਾਲ ਹੈ, ਕੁਝ ਨਹੀਂ ਹੁੰਦਾ ਕਿਸੇ ਨੂੰ। ਬਸ ਪਬਲਿਕ 'ਚ ਹੀ ਪਰਮਾਤਮਾ ਵਸਦਾ, ਲੋਕਾਂ 'ਚ ਹੀ ਪਰਮਾਤਮਾ ਵਸਦਾ। ਸੋ ਇੱਧਰਲੇ ਪਾਸੇ ਅਫਸਰ ਬੈਠੇ ਨੇ ਜਿਹੜੇ ਕ੍ਰਿਸ਼ਨ ਕੁਮਾਰ, ਜਾਣਦੇ ਹੋਵੋਗੇ ਤੁਸੀਂ, ਕਾਫੀ ਜਾਣਦੇ ਹੋ, ਜਿਹੜੇ ਖਾਸ ਤੌਰ ਤੇ ਟੀਚਰ ਰਹੇ ਨੇ ਤਾਂ ਜਾਣਦੇ ਹੋਵੋਗੇ ਪੱਕਾ। ਮੈਂ ਵੀ ਉਹਨਾਂ ਨੂੰ ਉਦੋਂ ਤੋਂ ਹੀ ਜਾਣਦਾ ਜਦੋਂ ਇਹ, ਮੈਂ ਕਿਹਾ ਇੱਕ ਵਾਰੀ ਮੈਂ ਇਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ, ਕੋਈ ਬਦਲੀ ਬਦਲੀ ਸੀ, ਮੈਂ ਕਲਾਕਾਰ ਦੇ ਤੌਰ ਤੇ 34 ਸੈਕਟਰ ਦਫ਼ਤਰ ਸੀ ਨਾ। ਕਹਿੰਦੇ ਰਾਤ ਨੂੰ 11:30 ਵਜੇ ਆਈ। 11:30 ਵਜੇ ਮੈਂ ਰਾਤ ਨੂੰ 11:30 ਵਜੇ ਮਤਲਬ ਦਫ਼ਤਰ ਖੁੱਲ੍ਹਦਾ? ਕਹਿੰਦੇ ਖੁੱਲ੍ਹਾ ਹੋਊਗਾ। ਰਾਤ ਨੂੰ 11:30 ਵਜੇ ਦਫ਼ਤਰ ਖੁੱਲ੍ਹਾ ਸੀਗਾ, ਸਾਰਾ ਸਟਾਫ ਬੈਠਾ ਸੀ, ਔਰ ਵੱਡਾ ਵੱਡਾ ਲਿਖ ਕੇ ਲਾਇਆ ਸੀ, ਬਦਲੀਆਂ ਵਾਲੇ ਅੰਦਰ ਆਉਣ ਦੀ ਖੇਚਲ ਨਾ ਕਰਨ।
ਮੈਂ ਤਾਂ ਅਰਜੀ ਜੀ ਵਿੱਚ ਹੀ ਦੱਬ ਲਈ, ਮੈਂ ਕਿਹਾ ਹੁਣ ਖੇਚਲ ਤਾਂ ਕਰ ਹੀ ਲਈ, ਹੁਣ ਵੈਸੇ ਹੀ ਮਿਲ ਜਾਂਦੇ ਆ ਫਿਰ। ਤੇ ਸਾਡੇ ਅਫਸਰ ਨੇ ਕ੍ਰਿਸ਼ਨ ਕੁਮਾਰ ਜੀ, ਅੱਜ ਕੱਲ੍ਹ ਇਹ ਇਰੀਗੇਸ਼ਨ 'ਚ ਨੇ ਤੇ ਫਾਈਨਾਂਸ ਵੀ ਦੇਖਦੇ ਆ। ਜਿਹੜੀਆਂ ਪਿੰਡਾਂ ਨੂੰ ਕੱਸੀਆਂ, ਪਿੰਡਾਂ ਨੂੰ ਜਿਹੜੀਆਂ ਨਹਿਰਾਂ, ਸੂਏ, ਰਜਵਾਹੇ, ਥੱਲੋਂ ਦੀ ਪਾਈਪਾਂ ਸਾਰੀਆਂ ਇਸ ਬੰਦੇ ਨੇ ਪਾਈਆਂ ਔਰ ਆਪਣੇ ਕੰਮ ਨੂੰ ਡੈਡੀਕੇਟਡ ਆ। ਤਾਂ ਹੀ ਜਾਣਦੇ ਅਫਸਰ ਤਾਂ 167 ਨੇ ਮੇਰੇ ਕੋਲ ਆਈਏਐਸ ਅਫਸਰ, 4-5 ਦੇ ਨਾਂ ਜਾਣਦੇ ਹੋਵੋਗੇ ਬਸ, ਬਾਕੀ ਤਾਂ ਫਿਰ ਭੀੜ ਹੋ ਜਾਂਦੀ ਹੈ, ਭੀੜ 'ਚ ਤਾਂ ਕੋਈ ਵੀ ਚਿਹਰਾ ਹੋ ਜਾਂਦਾ। ਜਦੋਂ ਕੰਮ ਐਕਸਟਰਾਆਰਡੀਨਰੀ ਕਰੋਗੇ ਤਾਂ ਤੁਹਾਡਾ ਨਾਮ ਐਕਸਟਰਾਆਰਡੀਨਰੀ। ਜਦੋਂ ਆਮਿਰ ਖਾਨ ਦਾ ਇੱਕ ਸ਼ੋਅ ਚੱਲਿਆ ਸੀਗਾ ਸਤਿਆਮੇਵ ਜਯਤੇ, ਉਹਦੇ 'ਚ ਇਹ ਡੀਸੀ ਹੁੰਦੇ ਸੀਗੇ ਨਵਾਂ ਸ਼ਹਿਰ ਦੇ। ਨਵਾਂ ਸ਼ਹਿਰ 'ਚ ਕੁੜੀਆਂ ਦੀ ਰੇਸ਼ੋ ਮੁੰਡਿਆਂ ਦੇ ਮੁਕਾਬਲੇ ਬਹੁਤ ਘੱਟ ਗਈ, 700-800 ਹੀ ਰਹਿ ਗਈ ਸੀ। ਤਾਂ ਇਹਨਾਂ ਨੇ ਕੀ ਕੀਤਾ, ਆਂਗਣਵਾੜੀ ਵਾਲੀਆਂ ਨੂੰ, ਕੁੜੀਆਂ ਨੂੰ ਕਿਹਾ ਕਿ ਕੱਲੇ ਕੱਲੀ ਪ੍ਰੈਗਨੈਂਸੀ ਦਾ ਮੇਰੇ ਕੋਲ ਰਿਪੋਰਟ ਲੈ ਕੇ ਆਓ ਸਾਰੀ, ਤੇ ਉਹਨਾਂ ਨੂੰ ਕਹੋ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਦਵਾਈਆਂ ਵੀ ਦੇਵਾਂਗੇ, ਸਾਰਾ ਕੁਝ, ਕੱਲੇ ਕੱਲੇ ਦਾ ਰਿਕਾਰਡ ਰੱਖ ਲਓ। ਰਿਕਾਰਡ ਰੱਖ ਲਿਆ। 9 ਮਹੀਨੇ ਬਾਅਦ ਪਤਾ ਕੀਤਾ ਬੱਚੇ ਸਾਰਿਆਂ ਦੇ ਘਰੇ ਵਧਾਈ ਦੇ ਕੇ ਆਓ, ਜਿਨ੍ਹਾਂ ਦੇ ਘਰੇ ਬੱਚਾ ਜੰਮਿਆ ਹੀ ਨਹੀਂ ਪਰ ਪ੍ਰੈਗਨੈਂਸੀ 'ਚ ਰਿਕਾਰਡ ਸੀਗਾ, ਇਹਦਾ ਮਤਲਬ ਅਬੋਰਸ਼ਨ ਕਰਾਤਾ। ਤਾਂ ਉਹਨਾਂ ਨੂੰ ਲਿਆਏ, ਕਹਿੰਦੇ ਦੱਸੋ ਕਿੱਥੋਂ ਕਰਾਇਆ ਸੀ, ਡਾਕਟਰ ਦੱਸੋ। 2 ਨਵਾਂ ਸ਼ਹਿਰ ਦੇ, 3 ਗੁਰਦਾਸਪੁਰ ਦੇ, 1 ਅੰਮ੍ਰਿਤਸਰ ਦੇ, 4-5 ਡਾਕਟਰ ਫੜੇ ਤੇ ਐਡਾ ਵੱਡਾ ਰੈਵੋਲੂਸ਼ਨ ਆ ਗਿਆ। ਅੱਜ ਨਵਾਂ ਸ਼ਹਿਰ ਸਾਰੇ ਪੰਜਾਬ 'ਚ ਕੁੜੀਆਂ ਜ਼ਿਆਦਾ ਨੇ, ਮੁੰਡੇ ਘੱਟ ਨੇ। ਇੱਕ ਡੀਸੀ ਇੱਕ ਜ਼ਿਲ੍ਹੇ ਦੀ ਨੁਹਾਰ ਬਦਲ ਸਕਦਾ, ਇੱਕ ਡੀਸੀ। ਫਿਰ ਇਹਨੇ ਕੀ ਕੀਤਾ, ਤਹਿਸੀਲਦਾਰਾਂ, ਹੁਣ ਤਾਂ ਚਲੋ ਆਪਾਂ ਨੇ ਕਰ ਹੀ ਦਿੱਤਾ ਕੰਮ ਉਹਨਾਂ ਦਾ, ਕੋਈ ਤਹਿਸੀਲਦਾਰ ਤਾਂ ਨਹੀਂ ਭਰਤੀ ਹੋਇਆ ਅੱਜ, ਕਿਉਂਕਿ ਵਿੱਤ ਵਿਭਾਗ ਜਿਹਾ ਲਿਖਿਆ ਹੋਇਆ ਸੀਗਾ। ਇਹਨਾਂ ਨੇ ਕੀ ਕੀਤਾ ਜੀ, ਨਵਾਂ ਸ਼ਹਿਰ 'ਚ ਤਹਿਸੀਲਦਾਰਾਂ ਨੂੰ ਕਹਿਤਾ ਵੀ ਜਿੰਨੀਆਂ ਵੀ ਰਜਿਸਟਰੀਆਂ ਹੁੰਦੀਆਂ ਨੇ, ਜਿਹੜਾ ਵੇਚਣ ਵਾਲਾ ਤੇ ਜਿਹੜਾ ਖਰੀਦਣ ਵਾਲਾ, ਉਹਨਾਂ ਦੇ ਮੈਨੂੰ ਫੋਨ ਨੰਬਰ ਚਾਹੀਦੇ ਸਾਰਿਆਂ ਦੇ। ਫੋਨ ਨੰਬਰ ਲੈ ਲਏ, ਸ਼ਾਮ ਨੂੰ ਰੈਂਡਮਲੀ ਉਹਦੇ ਚੋਂ ਫੋਨ ਕਰ ਲਏ 5-7, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਡੀਸੀ ਆਫਿਸ ਚੋਂ ਬੋਲਦੇ ਹਾਂ ਜੀ, ਤੇ ਇਹ ਤੁਸੀਂ ਆਏ ਸੀ ਅੱਜ ਇੱਥੇ ਰਜਿਸਟਰੀ ਕਰਾਉਣ, ਹਾਂਜੀ, ਕਿੰਨੇ ਪੈਸੇ ਲੱਗੇ ਜੀ? ਕਹੇ ਇੰਨੇ ਦਾ ਸਟਾਂਪ ਸੀ, ਇੰਨਾ ਇਹ, ਤੇ ਪੈਸੇ ਵੱਧ ਲਏ ਕਿਸੇ ਨੇ ਵੀ ਕੋਈ ਲਿਖਾਉਣ ਦੇ ਜਾਂ ਕੋਈ ਹੋਰ, ਉਹ ਤਾਂ ਉਹਨਾਂ ਦਾ ਚੱਲਦਾ ਹੀ ਹੈ ਜੀ। ਇੱਕ ਅੱਧਾ ਕਹਿੰਦਾ ਇੰਨੇ ਕੁ ਤਾਂ ਲੱਗ ਹੀ ਜਾਂਦੇ, ਕਹਿੰਦੇ ਕਿੰਨੇ ਲੱਗੇ ਆ? ਉਹ ਤਹਿਸੀਲਦਾਰ ਨੂੰ ਬੁਲਾਇਆ, ਹਾਂਜੀ ਇੰਨੇ ਕਿਵੇਂ ਲੱਗੇ ਵੀ ਜਦੋਂ ਰਜਿਸਟਰੀ ਦਾ ਸੀ ਪੈਸੇ ਇੰਨੇ ਬਣਦੇ ਸੀ। 2 ਤਹਿਸੀਲਦਾਰ ਸਸਪੈਂਡ ਕਰਤੇ, ਠੀਕ ਹੈ, ਨਵੇਂ ਤਹਿਸੀਲਦਾਰ ਆ ਗਏ, ਨੰਬਰ ਰੋਜ਼ ਹੀ ਲੈ ਲਿਆ ਕਰਨ। ਅਖੀਰ ਤੇ ਇਹ ਹਾਲਤ ਹੋ ਗਈ ਸੀ ਕਿ ਤਹਿਸੀਲਦਾਰ ਕਹਿਣ ਲੱਗ ਗਏ ਸੀ ਉਹਨਾਂ ਨੂੰ, ਰਜਿਸਟਰੀ ਵਾਲਿਆਂ ਨੂੰ, ਬਾਈ ਨੰਬਰ ਤਾਂ ਦੇ ਗਿਆ ਤੂੰ, ਇਹ ਜਾਊਗਾ ਹੁਣ ਉੱਥੇ, ਵੀਰ ਬਣ ਕੇ ਜੇ ਤੈਨੂੰ ਫੋਨ ਆਵੇ ਤੂੰ ਕਹਿੰਦੇ ਕੋਈ ਪੈਸਾ ਨਹੀਂ ਲੱਗਿਆ ਸੀ ਯਾਰ, ਨਹੀਂ ਮੇਰੀ ਨੌਕਰੀ ਜਾਊਗੀ। ਐ ਹੁੰਦਾ ਕੰਮ।